ਸਵਾਗਤ ਹੈ ਜੀ, ਤੁਸੀਂ ਜੁੜੇ news punjab di channel ਨਾਲ। ਮੈਂ ਹਾਂ ਜਗਰਾਜ ਸਿੰਘ ਗਿੱਲ। ਮੋਗਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਕੁਝ ਦਿਨ ਪਹਿਲਾਂ ਕੋਟ ਈਸੇ ਖਾਂ ਦੇ ਵਿੱਚ ਇੱਕ ਡਾਕਟਰ ਅਨਿਲ ਜੀ ਉੱਪਰ ਕੁਝ ਹਮਲਾਵਰਾਂ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਸਨ। ਉਸ ਦੇ ਸਬੰਧ ਵਿੱਚ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਕਾਬੂ ਕਰ ਲਿਆ ਸੀ, ਜਿਨ੍ਹਾਂ ਦੇ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਸੀ। ਤਿੰਨਾਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਸਨ, ਜਿਨ੍ਹਾਂ ਦਾ ਇਲਾਜ ਮੋਗਾ ਦੇ ਸਿਵਲ ਹਸਪਤਾਲ ਵਿੱਚ ਕਰਵਾਇਆ ਜਾ ਰਿਹਾ ਹੈ। ਉਸੇ ਹੀ ਕੇਸ ਦੇ ਨਾਲ ਜੁੜੀ ਹੋਈ ਇਹ ਅੱਜ ਦੀ ਵੱਡੀ ਖਬਰ ਹੈ ਕਿ ਇਸ ਕੇਸ ਦੇ ਵਿੱਚ ਇੱਕ ਲੜਕੀ ਨੂੰ ਵੀ ਗ੍ਰਿਫਤਾਰ ਕੀਤਾ ਹੈ। ਇਹ ਲੜਕੀ ਕੌਣ ਆ, ਕਿੱਥੋਂ ਦੀ ਰਹਿਣ ਵਾਲੀ ਆ, ਇਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਆ। ਇਹ ਲੜਕੀ ਪਵਨਦੀਪ ਕੌਰ ਪੁੱਤਰੀ ਜਗਤਾਰ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਸੋਢਾ ਥਾਣਾ ਸਰਹਿੰਦ ਜ਼ਿਲ੍ਹਾ ਫਤਿਹਗੜ੍ਹ ਦੀ ਰਹਿਣ ਵਾਲੀ ਹੈ। ਗ੍ਰਿਫਤਾਰ ਹੋਈ ਹੈ ਲੜਕੀ, ਜਿਸ ਨੇ ਡਾਕਟਰ ਅਨਿਲ ਅਨਿਲਜੀਤ ਕੰਬੋਜ ਉੱਪਰ ਗੋਲੀਆਂ ਚਲਾਈਆਂ ਸਨ। ਇਸ ਨੂੰ ਪਵਨਦੀਪ ਕੌਰ ਪੁੱਤਰੀ ਜਗਤਾਰ ਸਿੰਘ ਨੇ, ਜੋ ਕਿ ਥਾਣਾ ਸਰਹਿੰਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹੈ, ਨੇ ਦੋਸ਼ੀ ਗੁਰਮਨਦੀਪ ਸਿੰਘ ਉਰਫ ਫੌਜੀ ਨੂੰ ਮਿਤੀ ਚਾਰ ਸੱਤ ਦੋ ਹਜ਼ਾਰ ਪੱਚੀ ਨੂੰ ਇਸ ਤੋਂ ਬਾਅਦ ਆਪਣੇ ਘਰ ਪਿੰਡ ਸੋਢਾ ਥਾਣਾ ਸਰਹਿੰਦ ਜ਼ਿਲ੍ਹਾ ਫਤਿਹਗੜ੍ਹ ਵਿਖੇ ਪਨਾਹ ਦਿੱਤੀ ਸੀ। ਅੱਜ ਕੋਟ ਈਸੇ ਖਾਂ ਦੇ ਪਿੰਡ ਜਨੇਰ ਦੇ ਬੱਸ ਅੱਡੇ ਉੱਪਰ ਖੜੀ ਹੋਈ ਸੀ ਅਤੇ ਕਿਸੇ ਵਹੀਕਲ ਦਾ ਇੰਤਜ਼ਾਰ ਕਰ ਰਹੀ ਸੀ। ਇਤਲਾਹ ਮਿਲਣ ਤੇ ਭਰੋਸੇ ਸੂਤਰਾਂ ਤੋਂ ਇਤਲਾਹ ਮਿਲਣ ਤੇ ਦੌਰਾਨ ਪੁਲਿਸ ਨੇ ਰੇਡ ਕੀਤੀ। ਉਕਤ ਪਵਨਦੀਪ ਕੌਰ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ ਇੱਕ ਸੌ ਛੱਬੀ ਸੱਤ ਸੱਤ ਪੱਚੀ ਭਾਰਤੀ ਨਿਆਂ ਸੰਹਿਤਾ ਤਹਿਤ ਕੋਟ ਈਸੇ ਖਾਂ ਵਿਖੇ ਦਰਜ ਰਜਿਸਟਰ ਕਰ ਦਿੱਤਾ ਗਿਆ ਹੈ। ਇਸ ਔਰਤ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ। ਸੋ ਤੁਸੀਂ ਜੁੜੇ ਰਹੋ news punjab di ਚੈਨਲ ਨਾਲ। ਅੱਗੇ ਦੀ ਅਪਡੇਟ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਇਹ ਜੋ ਬੀਤੇ ਚਾਰ ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਜਾਂ ਟਾਊਨ ਕੋਟ ਈਸੇ ਖਾਂ ਵਿੱਚ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਵਿੱਚ ਤੇ ਸ਼ੂਟਿੰਗ ਹੋਈ ਸੀ, ਉਹਨਾਂ ਦੇ ਇੱਕ ਇੰਜਰੀ ਹੋਈ ਹੈਗੀ ਹੈ, ਜਿਹੜੇ ਹਜੇ ਵੀ ਹਸਪੀਟਲ ਵਿੱਚ ਆਈਸੀਯੂ 'ਚ ਹੈਗੇ ਨੇ। ਉਸ ਦੀ ਇਨਵੈਸਟੀਗੇਸ਼ਨ ਤਹਿਤ ਅਸੀਂ ਪਹਿਲਾਂ ਹੀ ਇੱਕ ਐਫ I R number ਇੱਕ ਸੌ ਤੇਈ ਜਿਹੜੀ ਰਜਿਸਟਰਡ ਕੀਤੀ ਸੀ। ਉਸ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਸੀ ਮੇਨ ਸ਼ੂਟਰ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਹੈਲਪ ਕੀਤੀ ਸੀ, ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ। ਤੇ ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੇ ਜਿਹੜਾ ਮੇਨ ਸ਼ੂਟਰ ਸੀ ਗੁਰਮਨਦੀਪ, ਇਹਦੇ ਵਿੱਚ ਉਸ ਨੂੰ ਇੱਕ ਲੜਕੀ ਜਿਹੜੀ ਹੈਗੀ ਆ ਉਸਨੇ ਪਨਾਹ ਦਿੱਤੀ ਸੀ, ਜੋ ਅ, ਪਿੰਡ ਸੌਂਦਾ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉੱਥੋਂ ਦੀ ਰਹਿਣ ਵਾਲੀ ਹੈ ਤੇ ਉਹ ਅੱਜ ਵੀ ਜਿਹੜੀ ਹੈਗੀ ਹੈ ਇੱਥੇ ਅ, ਕੋਟ ਈਸੇ ਖਾਂ ਸ਼ਹਿਰ ਵਿੱਚ ਆਈ ਹੋਈ ਹੈਗੀ ਹੈ। ਤੇ ਉਸ ਦੇ ਤਹਿਤ ਹੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ F I R number ਇੱਕ ਸੌ ਛੱਬੀ under section ਦੋ ਸੌ ਉਨੰਚਾਸ B N S registered ਕੀਤਾ ਤੇ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਸ ਨੂੰ ਕੁੜੀ ਨੂੰ ਅਰੈਸਟ ਕਰ ਦਿੱਤਾ ਗਿਆ।
ਕੀ ਲੱਗਦੀ ਹੈ ਰਿਲੇਸ਼ਨ?
ਇਹ ਗੁਰਮਨਦੀਪ ਜਿਹੜੀ ਹੈਗੀ ਹੈ, ਇਹ ਜਿਹੜੀ ਉਹਦੀ ਗੁਰ ਸੌਰੀ ਜਿਹੜੀ ਪਵਨ ਕੁੜੀ ਹੈਗੀ ਹੈ, ਇਹ ਉਹਦੀ ਆਪਣੀ ਅ, ਗੁਰਮਨਦੀਪ ਦੀ ਫਰੈਂਡ ਹੈਗੀ ਹੈ ਤੇ ਜਿਹੜੀ ਇਹ ਉਹਨੂੰ ਜਾਣਦੀ ਸੀ, ਇਹ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹੈ।
ਸਰ, ਲੜਕੀ ਦੀ ਏਜ ਕਿੰਨੀ ਕੁ ਹੈ ਸਰ?
ਏਜ ਇਹਦੀ ਤਕਰੀਬਨ ਇਹ ਵੀਹ ਚ ਹੈਗੀ ਹੈ, ਵੀਹ, ਵੀਹ, ਤੇਈ, ਚੌਵੀ ਹੈਗੀ ਹੈ।
ਸਰ, ਜਿਵੇਂ ਦੋਸ਼ੀ ਸਰ ਪੁਲਿਸ ਰਿਮਾਂਡ ਤੇ ਜਾ ਚੁੱਕੇ ਆ ਤੇ ਘਾਇਲ ਸਰ ਹਸਪਤਾਲ ਦੇ ਵਿੱਚ ਪਿਆ, ਤੇ ਸਰ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕੋਰਟ ਆਈ ਵੀ ਸੀ ਸਰ, ਇਹਦਾ ਕੀ ਕਾਰਨ ਸੀ ਸਰ ਦੁਬਾਰਾ?
ਨਹੀਂ, ਦੋਸ਼ੀ ਪੁਲਿਸ ਰਿਮਾਂਡ ਤੇ ਨਹੀਂ, ਦੋਸ਼ੀ ਦੋਸ਼ੀ ਹਜੇ ਜੁਡੀਸ਼ੀਅਲ ਰਿਮਾਂਡ ਤੇ ਹੈਗੇ।
ਜੁਡੀਸ਼ੀਅਲ ਰਿਮਾਂਡ ਸਰ।
ਹਾਂਜੀ, ਹਜੇ ਅਸੀਂ ਇਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਆਵਾਂਗੇ ਉਹਨਾਂ ਨੂੰ ਤੇ ਜਿਹੜੀ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਕਿਉਂ ਆਈ ਸੀ ਇੱਥੇ ਜਾਂ ਉਹ ਕਿਉਂ, ਉਹ ਕੀ ਇਹਨਾਂ ਦਾ ਮੇਨ ਮੰਤਵ ਸੀ, ਉਹ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ।
ਇਹਨੇ ਸਰ ਬੜੇ ਘਰ
ਪਵਨਦੀਪ ਦੀ ਬੈਕਗ੍ਰਾਉਂਡ ਕੀ ਹੈ?
ਹਾਂਜੀ, ਇਹ ਇੱਕ ਜੋ ਸਾਨੂੰ ਪਤਾ ਲੱਗਿਆ, ਇੱਕ ਐਮਐਸਸੀ ਸਟੂਡੈਂਟ ਹੈਗੀ।
ਸਰ, ਕੀ ਸਾਹਮਣੇ ਆਇਆ ਵੀ ਜਦੋਂ ਇਹ ਇਹਨਾਂ ਨੇ ਕਾਂਡ ਕੀਤਾ ਸਰ, ਇਹ ਸਿੱਧਾ ਉਹਦੇ ਕੋਲ ਚਲੇਗਾ ਸਰ, ਕੀ ਕੀਤਾ ਜੀ?
ਨਹੀਂ, ਜੋ ਇਹ ਹੈਗਾ ਸੀ, ਇਹ ਹਜੇ ਤੱਕ ਅਸੀਂ ਇਨਵੈਸਟੀਗੇਸ਼ਨ 'ਚ ਪਤਾ ਕਰਦੇ ਪਏ ਹਾਂ ਕਿ ਇਹਨੇ ਕਿੱਥੇ ਕਿੱਥੇ ਗਏ ਹੈਗੇ ਸੀ, ਬਟ ਇਹ ਇੰਨਾ ਜ਼ਰੂਰ ਪਤਾ ਲੱਗਿਆ ਆਫਟਰ ਦਾ ਇਨਸੀਡੈਂਟ ਜਿਹੜਾ ਗੁਰਮਨਦੀਪ ਸੀ, ਇਹ ਇਸ ਜੋ ਲੜਕੀ ਹੈਗੀ ਹੈ, ਇਸ ਕੋਲ ਚਲਾ ਗਿਆ ਸੀ।
ਤਾਂ ਸਰ ਸਕੈਟਰਡ ਹੋ ਗਏ ਸੀ ਸਰ ਦੋਸ਼ੀ ਆਪਸ ਦੇ ਵਿੱਚ?
ਜੀ।
ਦੋਸ਼ੀ ਸਰ ਅਲੱਗ-ਅਲੱਗ ਹੋ ਗਏ ਸੀ ਸਰ?
ਨਹੀਂ, ਦੋ- ਦੋਸ਼ੀ ਇਹ ਇਹ ਹੈ ਗੁਰਮਨਦੀਪ ਇਹਦੇ ਕੋਲ ਚਲਾ ਗਿਆ ਸੀ, ਇਹਨੇ ਲੁਕੋ ਲਿਆ ਸੀ ਉਹ ਇਮੀਡੀਏਟ ਆਫਟਰ ਇਨਸੀਡੈਂਟ।
ਇਹ ਫੈਮਿਲੀ ਦੇ ਵਿੱਚ ਜਾਂਦਾ ਘਰ ਬੰਦਾ ਜਾਂਦਾ, ਇਸ ਲੜਕੀ ਕੋਲ ਸਟੇ ਕਰਨ ਲੱਗ ਗਿਆ, ਮਤਲਬ ਅਨਮੈਰਿਡ ਲੜਕੀ, ਉਹਦੇ ਹੋਰ ਫੈਮਿਲੀ ਮੈਂਬਰ ਹੈ ਨਹੀਂ ਸੀ ਵਿੱਚ ਉਹਨਾਂ ਦੇ ਪਰਿਵਾਰ ਦੇ ਵਿੱਚ?
ਜੀ।
ਜਦੋਂ ਇਹ ਸਟੇ ਕੀਤਾ, ਉਹਨੇ ਉਹਨੂੰ ਪਨਾਹ ਦਿੱਤੀ ਲੜਕੀ ਨੇ, ਦਾ ਮਤਲਬ
ਇਹ ਹਜੇ ਹਜੇ ਇਹ ਤਾਂ ਮੈਂ ਤਾਂ ਹ- ਅਸੀਂ ਹਜੇ ਇਹਨੂੰ ਅਰੈਸਟ ਕੀਤਾ ਹੈਗਾ। ਇਹ ਹਜੇ ਅਸੀਂ ਪੁੱਛਾਂਗੇ ਕਿਸ ਮੰਤਵ ਨਾਲ ਇਹ ਉਹਨੂੰ ਨਾਮ ਦਿੱਤੀ ਸੀ, ਕੀ ਇਹਦਾ ਮੇਨ ਉਹਦੀ ਕੋਈ ਐਂਗਲ ਸੀ, ਕਦੋਂ ਤੋਂ ਜਾਣਦੀ ਹੈ, ਸਾਰਾ ਹਜੇ ਅਸੀਂ ਇਹਨੂੰ ਪੁੱਛਗਿੱਛ ਕਰਕੇ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ।
ਤੇ ਐਮਐਸਸੀ ਸਟੂਡੈਂਟ ਸਰਹੰਦ ਦੀ ਹੈ ਕਿ ਇੱਧਰ ਇੱਥੋਂ?
ਪਰ ਨਹੀਂ, ਇੱਧਰ ਦੀ ਨਹੀਂ, ਉੱਧਰ ਦੀ, ਅ, ਪਟਿਆਲਾ ਸਾਈਡ ਦੀ ਇੱਥੋਂ
ਸਰ, ਕੋਈ ਰਿਕਵਰੀ ਵਗੈਰਾ ਵੀ ਹੋਈ ਇਹਦੇ ਕੋਲ ਕੋਈ?
ਨਹੀਂ, ਹਜੇ ਤੱਕ ਅਸੀਂ ਰਿਕਵਰੀ ਨਹੀਂ ਹੋਈ ਹੈਗੀ, ਹਜੇ ਇਹਨੂੰ ਅਰੈਸਟ ਕੀਤਾ ਗਿਆ ਹੈ।